ਅੱਜ ਗ੍ਰੰਥੀ ਸਿੰਘਾਂ ਵੱਲ ਝਾਤੀ ਮਾਰ ਕੇ ਵੇਖਣ ਦਾ ਯਤਨ ਕਰੋ ਵੀ ਅੱਜ ਅਸੀਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਿੰਨਾ ਕਰਦੇ। ਅਸੀਂ ਕਹਿੰਦੇ ਜ਼ਰੂਰ ਆ ਵੀ ਇਹ ਗ੍ਰੰਥੀ ਸਿੰਘ ਗੁਰੂ ਕੇ ਵਜ਼ੀਰ ਆ, ਪਰ ਗੁਰੂ ਕੇ ਵਜ਼ੀਰਾਂ ਦਾ ਅਦਬ, ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਅੱਜ ਅਸੀਂ ਕਿੰਨਾ ਕੁ ਕਰਦੇ ਆ। ਆ ਵਿਆਹਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਆ ਨਾ, ਪ੍ਰੋਗਰਾਮ ਆ ਸਿਆਲ ਜਦੋਂ ਆਉਣਾ ਤੇ ਵੇਖਿਓ, ਅਸੀਂ ਆ ਇੱਕ ਦੋ ਮਹੀਨਿਆਂ ਤੱਕ ਹੀ ਕਈਆਂ ਨੇ ਵਿਆਹਾਂ ਦੀ ਤਰੀਕ ਪੱਕੀ ਕਰਕੇ ਤੇ ਹਲਵਾਈ ਵੀ ਬੁੱਕ ਕਰ ਲੈਣਾ। ਛੇ ਛੇ ਸੱਤ ਸੱਤ ਮਹੀਨੇ ਪਹਿਲਾਂ ਹੀ ਹਲਵਾਈ ਵੀ ਬੁੱਕ ਕਰ ਲਿਆ ਜਾਂਦਾ, ਡਾਂਸਰਾਂ ਵੀ ਬੁੱਕ ਕਰ ਲਈਆਂ ਜਾਂਦੀਆਂ, ਮਲਵਈ ਗਿੱਧੇ ਵਾਲੇ ਵੀ ਬੁੱਕ ਕਰ ਲਏ ਜਾਂਦੇ ਆ। ਇੱਥੋਂ ਤੱਕ ਕਿਸੇ ਨੇ ਕਲਾਕਾਰ ਬੁੱਕ ਕਰਨਾ ਹੋਵੇ, ਉਹਨੂੰ ਵੀ ਪਹਿਲਾਂ ਪੁੱਛਿਆ ਜਾਂਦਾ ਵੀ ਤੇਰੇ ਕੋਲ ਆਹ ਤਰੀਕ ਹੈ, ਅਸੀਂ ਵਿਆਹ ਉਸੇ ਦਿਨ ਦਾ ਹੀ ਰੱਖਾਂਗੇ ਜਿਹੜੀ ਤਰੀਕ ਤੇਰੇ ਕੋਲ ਖਾਲੀ ਹੈ। ਛੇ ਛੇ ਮਹੀਨੇ ਪਹਿਲਾਂ ਕਲਾਕਾਰ ਵੀ ਬੁੱਕ ਕਰ ਲਏ ਜਾਂਦੇ ਆ, ਪੈਲਸ ਵੀ ਬੁੱਕ ਕਰ ਲਏ ਜਾਂਦੇ ਆ। ਅੱਛਾ, ਇੱਕ ਗੱਲ ਦਿਲ ਦੇ ਨਾਲ ਇਹ ਵਿਚਾਰ ਕਰਕੇ ਦੱਸਣ ਦਾ ਯਤਨ ਕਰਿਓ ਕਿ ਕਦੇ ਅਸੀਂ ਗੁਰੂ ਘਰ ਦੇ ਵਿੱਚ ਆ ਕੇ ਗੁਰੂ ਕੇ ਗ੍ਰੰਥੀ ਸਿੰਘ ਨੂੰ ਪੁੱਛਿਆ ਕਿ ਬਾਬਾ ਜੀ, ਅੱਜ ਤੋਂ ਛੇ ਮਹੀਨਿਆਂ ਨੂੰ ਸਾਡੀ ਬੱਚੀ ਦਾ ਜਾਂ ਸਾਡੇ ਬੱਚੇ ਦਾ ਆਨੰਦ ਕਾਰਜ ਆ, ਕੀ ਤੁਹਾਡੇ ਕੋਲ ਟਾਈਮ ਹੈ? ਤਿੰਨ ਦਿਨ ਆਪਾਂ ਬਾਣੀ ਪੜ੍ਹਨੀ ਹੈ ਘਰ ਵਿੱਚ, ਤਿੰਨ ਦਿਨ ਆਪਾਂ ਅਖੰਡ ਪਾਠ ਸਾਹਿਬ ਘਰ ਵਿੱਚ ਕਰਵਾਉਣਾ ਹੈ। ਕਦੇ ਗ੍ਰੰਥੀ ਸਿੰਘ ਦੇ ਕੋਲੋਂ ਆ ਕੇ ਪੁੱਛਿਆ ਵੀ ਤੁਹਾਡੇ ਕੋਲ ਟਾਈਮ ਹੈ? ਮਲਵਈ ਗਿੱਧੇ ਵਾਲੇ ਬੁੱਕ ਕਰਨੇ, ਉਹਨਾਂ ਦੇ ਕੋਲੋਂ ਪੁੱਛ ਕੇ ਵਿਆਹ ਦੀ ਤਰੀਕ ਰੱਖੀ ਜਾਂਦੀ ਹੈ। ਡਾਂਸਰਾਂ ਬੁੱਕ ਕਰਨੀਆਂ ਹੋਣ, ਉਹਨਾਂ ਦੇ ਕੋਲੋਂ ਪੁੱਛ ਕੇ ਵਿਆਹ ਦੀ ਤਰੀਕ ਰੱਖੀ ਜਾਂਦੀ ਹੈ। ਅਖੌਤੀ ਕਲਾਕਾਰ ਨੂੰ ਬੁਲਾਉਣਾ ਹੋਵੇ, ਜਿਹਨੂੰ ਲੱਖਾਂ ਰੁਪਈਆ ਦੇਣਾ ਹੋਵੇ, ਪੰਜ ਸੱਤ ਲੱਖ ਦੇ ਕੇ ਸੱਦਣਾ ਹੋਵੇ, ਉਹਦੇ ਕੋਲੋਂ ਪੁੱਛਿਆ ਜਾਂਦਾ ਵੀ ਤੇਰੇ ਕੋਲ ਤਰੀਕ ਖਾਲੀ ਹੈ ਜਾਂ ਨਹੀਂ ਹੈ। ਪਰ ਕਦੇ ਵੀ ਗੁਰੂ ਕੇ ਗ੍ਰੰਥੀ ਸਿੰਘ ਨੂੰ ਨਹੀਂ ਅਸੀਂ ਆ ਕੇ ਪੁੱਛਿਆ ਕਿ ਬਾਬਾ ਜੀ, ਤਿੰਨ ਦਿਨ ਬਾਣੀ ਪੜ੍ਹਨੀ ਹੈ, ਤੁਹਾਡੇ ਕੋਲ ਸਮਾਂ ਹੈ, ਤੁਹਾਡੇ ਕੋਲ ਟਾਈਮ ਹੈ? ਉਦੋਂ ਅਸੀਂ ਸਿੱਧਾ ਗੁਰੂ ਘਰ ਵਿੱਚ ਆਉਂਦੇ ਹਾਂ ਤੇ ਬਾਬੇ ਨੂੰ ਕਹਿੰਦੇ ਆ, ਬਾਬਾ ਇੰਨੇ ਤੋਂ ਇੰਨੇ ਅਖੰਡ ਪਾਠ ਘਰ ਵਿੱਚ ਰੱਖਣਾ ਹੈ ਤੇ ਪਾਠੀ ਵਧੀਆ ਲੈ ਕੇ ਹੀ ਤੇ ਘਰ ਵਿੱਚ ਆਸਣ ਨਹੀਂ, ਘਰੋਂ ਹੀ ਤੁਰੇ ਆਉਣਗੇ ਪਾਠੀ। ਅੱਜ ਸਾਡੇ ਇਹ ਹਾਲਾਤ ਬਣੇ ਹੋਏ ਆ। ਤੇ ਪ੍ਰਬੰਧਕ ਕਮੇਟੀਆਂ, ਕਈਆਂ ਕਮੇਟੀਆਂ ਦੇ ਹਾਲਾਤ ਇਦਾਂ ਦੇ ਬਣੇ ਹੋਏ ਆ। ਇੱਕ ਪਿੰਡ ਵਿੱਚ ਅਸੀਂ ਗਏ ਤੇ ਉਹਨਾਂ ਦੱਸਿਆ, ਕਹਿਣ ਲੱਗੇ ਬਾਬਾ ਜੀ, ਜਿਹੜੀ ਪਹਿਲਾਂ ਕਮੇਟੀ ਸੀ ਨਾ ਇਸ ਪਿੰਡ ਵਿੱਚ, ਉਹ ਪ੍ਰਧਾਨ ਰੱਜ ਕੇ ਸ਼ਰਾਬ ਪੀਂਦਾ ਸੀ, ਰੱਜ ਕੇ ਸ਼ਰਾਬ। ਤੇ ਉਹ ਪ੍ਰਧਾਨ ਨੇ ਕੀ ਕੀਤਾ ਵੀ ਇੱਕ ਦਿਨ ਨਾ ਗ੍ਰੰਥੀ ਸਿੰਘ ਹੋ ਗਿਆ ਵਿਚਾਰਾ ਬਿਮਾਰ, ਉਹਦੇ ਕੋਲ ਨਿਤਨੇਮ ਵਾਸਤੇ ਥੋੜਾ ਜਿਹਾ ਲੇਟ ਉੱਠਿਆ ਗਿਆ ਤੇ ਅਗਲੇ ਦਿਨ ਦਾ ਜਦੋਂ ਚੜਾਅ ਹੋਇਆ ਤੇ ਉਸ ਪ੍ਰਧਾਨ ਨੇ ਗ੍ਰੰਥੀ ਦੀ ਛੁੱਟੀ ਕਰ ਦਿੱਤੀ ਵੀ ਨਿਤਨੇਮ ਕਰਨ ਵਾਸਤੇ ਲੇਟ ਕਿਉਂ ਉੱਠਿਆ। ਇੱਕ ਦਿਨ ਬਿਮਾਰ ਹੋ ਗਿਆ, ਕੋਈ ਮਜਬੂਰੀ ਨਹੀਂ ਵੇਖੀ। ਆਪ ਭਾਵੇਂ ਦਸ ਦਸ ਵਜੇ ਤੱਕ ਮੂੰਹ ਨਾ ਧੋਣ ਇਹ ਪ੍ਰਧਾਨ, ਤੇ ਦੂਜਿਆਂ ਦੇ ਆ ਕੇ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਉੱਤੇ ਰੋਅਬ ਮਾਰਦੇ ਫਿਰਦੇ ਆ ਇਹ ਲੋਕ। ਤੇ ਤੁਸੀਂ ਵੇਖਦੇ ਹੋ ਕਮੇਟੀਆਂ ਦੇ ਅੱਜ ਕੱਲ੍ਹ ਕੀ ਹਾਲਾਤ ਬਣੇ ਹੋਏ ਆ। ਮੈਂ ਆ ਪਿੱਛੇ ਜੇ ਆ ਸਾਡੀ ਵੀਡੀਓ ਵਾਇਰਲ ਹੋਈ, ਮੈਂ ਉਹਦੇ ਵਿੱਚ ਦੱਸਿਆ ਸੀ ਕਿ ਆ ਬੰਗਿਆਂ ਦੇ ਨੇੜੇ ਪਿੰਡ ਤੇ ਉੱਥੋਂ ਦਾ ਨਾ ਗ੍ਰੰਥੀ ਸਿੰਘ ਇੱਕ ਵਾਰ ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ ਲੈ ਕੇ ਆ ਗਿਆ, ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ। ਤੇ ਜਦੋਂ ਉਹਨੇ ਰਾਤ ਦੇ ਅੱਠ ਵਜੇ ਤੇ ਗੁਰਦੁਆਰੇ ਲਿਆ ਕੇ ਤੇ ਕਾਰ ਉਹਨੇ ਖੜੀ ਕਰ ਦਿੱਤੀ। ਅਗਲੇ ਦਿਨ ਦਾ ਚੜ੍ਹਾਅ ਹੋਇਆ ਤੇ ਉਹ ਕਮੇਟੀ ਵਾਲਿਆਂ ਨੇ ਆ ਕੇ ਬਾਬੇ ਨੂੰ ਘੇਰਾ ਪਾ ਲਿਆ। ਕਹਿੰਦੇ ਬਾਬਾ, ਆਹ ਕਾਰ ਕਿਹਦੀ ਆ? ਤੇ ਗ੍ਰੰਥੀ ਸਿੰਘ ਨੇ ਬੜੇ ਚਾਅ ਦੇ ਨਾਲ ਕਿਹਾ ਵੀ ਇਹ ਮੇਰੀ ਕਾਰ ਆ, ਸੱਠ ਹਜ਼ਾਰ ਰੁਪਏ ਦੀ ਲੈ ਕੇ ਆਇਆ, ਸੱਠ ਹਜ਼ਾਰ ਰੁਪਏ ਦੀ ਕਾਰ। ਕਹਿੰਦੇ ਬਾਬਾ ਤੂੰ ਕਾਰ ਕਿੱਥੋਂ ਚੁੱਕੀ ਫਿਰਦਾ, ਤੂੰ ਤੇ ਲੱਗਦਾ ਗੋਲਕ ਵਿੱਚ ਹੱਥ ਮਾਰਦਾ। ਉਹਨਾਂ ਬਾਬੇ ਦੀ ਛੁੱਟੀ ਕਰ ਦਿੱਤੀ ਵੀ ਤੂੰ ਕਾਰ ਨਹੀਂ ਰੱਖ ਸਕਦਾ। ਬੰਦਾ ਪੁੱਛੇ, ਆਪ ਤੁਸੀਂ ਰੇਂਜ ਰੋਵਰਾਂ ਤੇ ਘੁੰਮੋ, ਆਪ ਤੁਸੀਂ ਥਾਰਾਂ ਤੇ ਘੁੰਮੋ, ਆਪ ਤੁਸੀਂ ਫੋਰਚੂਨਰਾਂ ਤੇ ਚੜ੍ਹੀ ਫਿਰੋ, ਤੇ ਗ੍ਰੰਥੀ ਸਿੰਘ ਦੀ ਸੱਠ ਹਜ਼ਾਰ ਦੀ ਮਰੂਤੀ ਵੀ ਇਹਨਾਂ ਲੋਕਾਂ ਨੂੰ ਦੁਖਦੀ ਏ, ਸੱਠ ਹਜ਼ਾਰ ਰੁਪਏ ਦੀ ਮਰੂਤੀ ਵੀ। ਤੇ ਜੇ ਕਿਤੇ ਗ੍ਰੰਥੀ ਸਿੰਘ ਦੀ ਕਿਸਮਤ ਮਾੜੀ ਹੋਵੇ, ਜਿਹੜੇ ਪਿੰਡ ਵਿੱਚ ਗੁਰਦੁਆਰੇ ਵਿੱਚ ਸੇਵਾ ਕਰ ਰਿਹਾ ਹੋਵੇ ਤੇ ਉਸੇ ਪਿੰਡ ਵਿੱਚ ਜੇ ਕਿਤੇ ਚੰਗੀ ਕੋਠੀ ਪਾ ਲਵੇ ਨਾ, ਤੇ ਲੋਕੀ ਗੱਲਾਂ ਹੀ ਨਹੀਂ ਕਰਨੋਂ ਹਟਦੇ ਗ੍ਰੰਥੀ ਸਿੰਘ ਨੂੰ ਵੀ ਇਹ ਕੋਠੀ ਕਿੱਥੋਂ ਪਾ ਕੇ ਬੈਠ ਗਿਆ। ਅਸੀਂ ਕਹਿੰਦੇ ਵੀ ਸਾਡੇ ਬੱਚੇ ਜਾਣ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਵਧੀਆ ਪਾਉਂਡ, ਵਧੀਆ ਯੂਰੋ, ਵਧੀਆ ਡਾਲਰ ਕਮਾ ਕੇ ਲੈ ਕੇ ਆਉਣ। ਅਸੀਂ ਪਾਈ ਹੋਵੇ ਵੱਡੀ ਸਾਰੀ ਕੋਠੀ ਤੇ ਲੋਕੀ ਸਾਡੇ ਵੱਲ ਉਂਗਲਾਂ ਕਰਕੇ ਕਹਿਣ ਵੀ ਇਹਦੀ ਧੀ, ਇਹਦਾ ਪੁੱਤ ਬਾਹਰ ਗਿਆ ਏ ਤਾਂ ਇਹਨੇ ਕੋਠੀ ਪਾਈ ਏ। ਲੋਕੀ ਸਾਡੀ ਬੱਲੇ ਬੱਲੇ ਕਰਨ, ਲੋਕੀ ਸਾਨੂੰ ਸ਼ਾਬਾਸ਼ ਦੇਣ। ਤੇ ਪਰ ਕਹਿੰਦੇ ਵੀ ਗ੍ਰੰਥੀ ਦੇ ਬੱਚੇ ਨਹੀਂ ਬਾਹਰ ਜਾਣੇ ਚਾਹੀਦੇ, ਇਹ ਇੱਥੇ ਰੁਲਦੇ ਹੋਣੇ ਚਾਹੀਦੇ। ਇਹ ਗ੍ਰੰਥੀ ਦੇ ਕੋਲ ਗੱਡੀ ਨਾ ਹੋਵੇ, ਇਹਦੇ ਕੋਲ ਮੋਟਰਸਾਈਕਲ ਵੀ ਨਾ ਹੋਵੇ, ਟੁੱਟਾ ਜਿਹਾ ਸਾਈਕਲ ਹੋਵੇ ਤੇ ਸਾਈਕਲ ਤੇ ਚੜ੍ਹ ਕੇ ਗਜਾ ਮਾਰੇ, ਉਦਾਂ ਹੀ ਰੋਟੀ ਖਾਵੇ, ਉਦਾਂ ਹੀ ਪ੍ਰਸ਼ਾਦਾ ਛਕੇ, ਉਦਾਂ ਹੀ ਆਪਣੇ ਪਰਿਵਾਰ ਦਾ ਗੁਜ਼ਾਰਾ ਕਰੇ। ਪਰ ਗ੍ਰੰਥੀ ਸਿੰਘ ਦੇ ਕੋਲ ਕੋਈ ਚੰਗੀ ਗੱਡੀ ਨਾ ਹੋਵੇ, ਇਹਦੇ ਕੋਲ ਕੋਈ ਮੋਟਰਸਾਈਕਲ ਨਾ ਹੋਵੇ। ਆਹ ਤੇ ਸਾਡੀ ਸੋਚ ਹੈ ਗ੍ਰੰਥੀ ਸਿੰਘਾਂ ਦੇ ਪ੍ਰਤੀ। ਸਨਮਾਨਯੋਗ ਸਾਧ ਸੰਗਤ ਜੀ, ਗੁਰੂ ਕੇ ਰਾਗੀ ਸਿੰਘਾਂ ਦਾ, ਗੁਰੂ ਕੇ ਢਾਡੀ ਸਿੰਘਾਂ ਦਾ, ਗੁਰੂ ਕੇ ਕਵੀਸ਼ਰ ਸਿੰਘਾਂ ਦਾ ਜਿੰਨਾ ਵੀ ਮਾਣ ਕਰ ਲਈਏ ਓਨਾ ਹੀ ਥੋੜ੍ਹਾ ਆ।